ਕਿੰਨਾ ਕੁ ਦੁੱਧ ਆ?
ਦੁੱਧ ਬਾਈ ਹੈਗਾ ਉਹਦੇ ਥੱਲੇ ਨੌਂ ਲੀਟਰ ਪਹਿਲਣ ਹੈ।
ਨੌਂ ਲੀਟਰ ਪੂਰਾ ਜਮਾ ਗਰੰਟੀ ਆ।
ਹਾਂ ਬਸ ਅੱਠ ਲੀਟਰ ਦਾ ਲਾ ਲਾ ਵੀ ਚੋਣ ਚ ਆ ਜਾਂਦਾ, ਕੁਛ ਕੱਟੀ ਚੁੰਗ ਲੈਂਦੀ।
ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਸੂਈ ਨੂੰ ਇਹਨੂੰ ਹੋਇਆ ਹਜੇ ਬਾਰਾਂ ਤੇਰਾਂ ਕੁ ਦਿਨ ਬਾਈ।
ਠੀਕ ਆ, ਤੋਰ। ਲੈ ਵੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਆ ਪਸ਼ੂ ਮੰਡੀ ਮਾਨਸਾ ਤੇ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਇੱਕ ਵਾਰੀ ਤੁਸੀਂ ਜਿਹੜੀ ਝੋਟੀ ਦੇਖ ਲਓ ਤੇ ਬਾਕੀ ਆਪਾਂ ਪੂਰੀ ਡਿਟੇਲ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਥਾਣਾ ਦੀ ਸਾਫ ਆ, ਕੱਲਾ ਕੱਲਾ ਥਾਣਾ ਤੇ ਸਾਹਮਣੇ ਜਿਹੜਾ ਬੱਚਾ ਉਹ ਵੀ ਤੁਸੀਂ ਦੇਖ ਸਕਦੇ ਹੋ। ਕੱਦ ਕੁੱਦ ਝੋਟੀ ਦਾ ਚੰਗਾ, ਜੇ ਆਪਾਂ ਕੱਦ ਕੁੱਦ ਦੀ ਗੱਲ ਕਰੀਏ ਨਾ, ਚੰਗਾ ਝੋਟੀ ਦਾ। ਤੇ ਪਸ਼ੂ ਮੰਡੀ ਮਾਨਸਾ ਦੇ ਮਿੱਤਰੋ ਪਹੁੰਚੇ ਹੋਏ ਆ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਹੈ।
ਬੰਨ ਲਿਆ।
ਬੰਨ ਦੇ ਬਾਈ ਬਸ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਦੇ ਆ, ਜਾਣਕਾਰੀ ਲੈ ਕੇ ਦਿੰਦੇ ਆ ਪੂਰੀ, ਕਿਉਂਕਿ ਜਿਹੜੀ ਇਹ ਮੰਡੀ ਹੈ ਸ਼ੁੱਕਰਵਾਰ ਨੂੰ ਲੱਗਦੀ ਹੈ ਤੇ ਮਾਲ ਅੱਜ ਜਿਹੜਾ ਘੱਟ ਪਹੁੰਚਿਆ ਹੋਇਆ। ਅੱਗੇ ਮੰਡੀ ਜਿਹੜੀ ਬਹੁਤ ਭਰਦੀ ਹੁੰਦੀ ਸੀਗੀ। ਬਾਕੀ ਬਾਈ ਤੋਂ ਪੁੱਛਾਂਗੇ ਸਾਰੀ ਜਾਣਕਾਰੀ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਨਾਮ ਦੱਸੀ ਮਾੜਾ ਜਿਹਾ।
ਨਾ ਮੇਰਾ ਸੀਰਾ ਸਿੰਘ ਹੈ ਬਾਈ।
ਠੀਕ ਆ ਸਿਰੇ, ਮੰਡੀ ਦੱਸ ਪਹਿਲਾਂ ਦਾ ਕਿਵੇਂ ਆ ਗਾਹਕ?
ਮੰਡੀ ਦੇ ਯਾਰ ਗਾਹਕ ਘੱਟ ਹੀ ਹੈ।
ਘੱਟ ਹਨਾ, ਮੰਦਾ ਹਨਾ।
ਹਾਂ, ਮੰਦਾ ਹੈ। ਉਹ ਜੀਰੀਆਂ ਜੀਰੀਆਂ ਚੁਲਝੇ ਪਏ ਲੋਕ, ਹਜੇ ਚੱਲਿਆ ਨਹੀਂ ਕੰਮ।
ਠੀਕ ਆ, ਠੀਕ ਆ। ਉਸ ਬਾਈ ਠੰਡ ਵੀ ਹੈ, ਜਿਵੇਂ ਧੁੰਦ ਜੀ ਬਾਹਲੀ ਪੈਂਦੀ ਹੈ ਹਨਾ।
ਧੁੰਦ ਜੀ ਕਰਕੇ ਵੀ ਹਾਂ, ਕੁਛ ਜੀਰੀਆਂ ਜੂਰੀਆਂ ਦਾ ਕੁਛ ਬੀਜ ਬਜ਼ਾਰੇ।
ਠੀਕ ਆ, ਤੇ ਕਣਕ ਕੁਣਕ ਬੀਜ ਕੇ ਫੇਰ ਚੱਲੂ ਕੰਮ ਹਨਾ।
ਹਾਂ, ਕਣਕ ਦੀ ਵੀ ਹੈ। ਫੇਰ ਚੱਲੂ। ਹਾਂ,
ਤੇ ਸਿਰੇ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਪਹਿਲਾ ਸੂਆ ਬਾਈ।
ਪਹਿਲਾ ਸੂਆ।
ਹਾਂ,
ਠੀਕ ਆ, ਤੇ ਕਿੰਨੇ ਕੁ ਦਿਨ ਸੂਈ ਆ ਸਿਰੇ?
ਪੰਦਰਾਂ ਕੁ ਦਿਨਾਂ ਦੀ ਸੂਈ ਹੈ, ਪੰਦਰਾਂ ਅਠਾਰਾਂ ਦਿਨਾਂ ਦੀ ਹੈ।
ਠੀਕ ਆ, ਤੇ ਦੁੱਧ ਹੁਣ ਇਸ ਟਾਈਮ?
ਹੁਣ ਅੱਠ ਕਿਲੋ ਦੁੱਧ ਚੋਣ ਚ ਆਉਂਦਾ ਭਾਈ, ਚੋਣ ਚ ਆਉਂਦਾ ਮੈਂ ਕਹਦਿਆਂ।
ਠੀਕ ਆ, ਅੱਠ ਕਿਲੋ ਚੋਣ ਚ ਆਉਂਦਾ ਗਾ ਬੱਚਿਆਂ ਨੂੰ ਜਗਾ ਕੇ।
ਹਾਂ
ਠੀਕ ਆ, ਲੈ ਮਿੱਤਰੋ ਅੱਠ ਕਿਲੋ ਬਾਈ ਕਹਿੰਦਾ ਬੱਚੇ ਨੂੰ ਛੱਡ ਕੇ ਮਿਣ ਕੇ ਲੈ ਜੇ ਹਨਾ।
ਹਾਂ ਹਾਂ
ਤੇ ਰੇਟ ਦੀ ਗੱਲ ਨਹੀਂ ਸੀ, ਰੇਟ ਕੀ ਕਰਤਾ ਬਾਈ?
ਰੇਟ ਤਾਂ ਯਾਰ ਲੈਣ ਦੇਣੀ ਦਾ ਪਚਾਸੀ ਹਜ਼ਾਰ ਹੈ।
ਪਚਾਸੀ ਹਜ਼ਾਰ,
ਨਹੀਂ ਤਾਂ ਝੋਟੀ ਜੇ ਮੰਦਾ ਜਾਣਾ ਹੁੰਦਾ ਫਿਰ ਤਾਂ ਲੱਖ ਮੰਗਦੇ।
ਲੱਖ ਤੋਂ ਬਾਹਰ ਦੇ। ਕੱਦ ਕੁੱਦ ਵਧੀਆ ਸੀ ਹਨਾ।
ਹਾਂ, ਪੂਰਾ ਚੰਗੀ ਸੁਨੱਖੀ ਹੈ ਝੋਟੀ ਯਾਰ।
ਮੰਦੇ ਦਾ ਕਰਕੇ ਰੇਟ ਬਾਈ ਕਰਦਾ ਪਚਾਸੀ ਹਜ਼ਾਰ। ਮਾੜਾ ਮਾਨਤਾਨ ਹੋ ਜੂ ਬਾਈ ਸਿਰੇ ਮਾੜਾ ਮੋਟਾ, ਬਾਹਲਾ ਉੱਲਾ ਨਹੀਂ।
ਬਸ ਮਾੜਾ ਮੋਟਾ ਹੋ ਜੂ ਮੰਦੇ ਜੇ ਕਰਕੇ ਯਾਰ, ਬਾਹਲਾ ਨਹੀਂ ਉਹਦਾ,
ਠੀਕ ਆ, ਕਿਉਂ ਬਾਈ ਝੋਟੀ ਚੰਗੀ ਹੈ ਮਿੱਤਰੋ, ਕੱਦ ਕੁੱਦ ਵਧੀਆ ਤੇ ਬਾਕੀ ਦੁੱਧ ਅੱਠ ਕਿਲੋ ਤਿਆਰ ਆ।
ਬਾਹਲਾ ਚੰਗਾ, ਥਣ ਥੁਣ ਵਧੀਆ ਹੈ।
ਤੇ ਬਾਕੀ ਮੰਦੇ ਦਾ ਕਰਕੇ ਬਾਈ ਕਹਿੰਦਾ ਰੇਟ ਪਚਾਸੀ ਹਜ਼ਾਰ ਕਰਦਾ, ਨਹੀਂ ਤਾਂ ਲੱਖ ਤੋਂ ਲੱਖ ਤੋਂ ਬਾਹਰ ਸੀਗੀ ਝੋਟੀ।
ਚੰਡੀਗੜ੍ਹ ਦੀ ਜਾਨ।
ਤੇ ਬਾਕੀ ਤੁਸੀਂ ਆ ਕੇ ਇੱਥੇ ਬਾਈ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ, ਮਿਲ ਸਕਦੇ
आप भी चाहते हैं अपने पशु की बड़ी लेवटी, तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप दस एम एल रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हजार।
ਉਧਰੋਂ ਲੈ ਜਾ। ਲੈ ਵੀ ਮਿੱਤਰੋ ਨਾ ਬਾਈ ਕੋਲੇ ਦੋ ਮੱਝਾਂ ਨੇ, ਤੋਰ ਕੇ ਦਿਖਾਉਣਾ ਦੁੱਧ ਵਾਲੀਆਂ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਪੁੱਛ ਕੇ ਦੇਵਾਂਗੇ ਰੇਟ ਦਾ ਸਾਰੀ ਗੱਲਬਾਤ, ਦੁੱਧ ਦਾ ਕਿੰਨਾ ਕਾ ਬੰਨ ਦੇ ਬਾਈ। ਤੇ ਸਿੰਗਾਂ ਥੋੜੀ ਜ਼ਰੂਰ ਖੁੱਲੇ, ਥਣ ਲੇਵਾ ਬਿਲਕੁਲ ਸਾਫ ਆ, ਤਾਜ਼ੀ ਸੂਈ ਹੋਈ ਆ।
ਲੈ ਚਾਚਾ ਬੰਦ।
ਤੇ ਥਣ ਨੰਬਰ ਇੱਕ ਨੰਬਰ ਆ ਥਣ ਲੇਵਾ। ਸਾਹਮਣੇ ਬੱਚਾ ਵੀ ਦੇਖ ਸਕਦੇ ਤੁਸੀਂ ਬੈਠਾ ਨਾ। ਦੂਜੀ ਵੀ ਤੋਰ ਦੇ ਬਾਈ, ਦੋਨਾਂ ਦੇ ਇਕੱਠੀਆਂ ਪੁੱਛ ਲਾਂਗੇ। ਤੇ ਤਾਜੀ ਸੂਈ ਹੋਈ ਹੈ। ਹਾਂ, ਤੋਕੜਾ ਗਈ ਇਹ, ਤੋਕੜਾ ਗਈ। ਤੇ ਇਹਦਾ ਵੀ ਥਣ ਲੇਵਾ ਜੇ ਆਪਾਂ ਗੱਲ ਕਰੀਏ ਸਾਫ ਆ ਪੂਰਾ ਹਨਾ। ਤੁਰਦੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਤੋਰ ਕੇ ਦਿਖਾਉਣੇ ਆ। ਵੱਡੀ ਮੱਝ ਆ ਦੁੱਧ ਵਾਲੀ। ਤੇ ਬਾਕੀ ਆਪਾਂ ਬਾਈ ਨੂੰ ਪੁੱਛਾਂ ਵੀ ਗੱਭਣ ਗੁੱਭਣ ਕਿੰਨੇ ਕੁ ਟਾਈਮ ਦੀ, ਕੀ ਗੱਲਬਾਤ ਸਾਰੀ।
ਗੋਲੀ ਮਾਰ ਦੋ।
ਤੇ ਇੱਕ ਵਾਰੀ ਨਾ ਤੁਰਦੀ ਤੁਸੀਂ ਚੈੱਕ ਕਰ ਲਓ। ਦੋ ਨਾਗਣੇ, ਦੋਨਾਂ ਡਿਟੇਲ ਆਪਾਂ ਲੈ ਕੇ ਦੇਵਾਂਗੇ।
ਮੈਂ ਥੋੜੀ ਟਾਈਮ
ਅੱਜ ਮਾਲ ਥੋੜਾ ਜਿਹਾ ਬੜਾ ਵਧੀਆ ਨਹੀਂ ਪਹੁੰਚਿਆ, ਠੀਕ ਜੀ ਪਹੁੰਚਿਆ, ਕਿਉਂਕਿ ਸੀਜ਼ਨ ਜਿਵੇਂ ਆਪਾਂ ਕਹਿ ਦਈਏ ਵੀ ਆਫ ਦੇ ਲਾਲਾ। ਇੱਧਰ ਨੂੰ ਲੈ ਚੱਲ ਬਾਈ। ਮੰਦਾ ਬਹੁਤ ਆ, ਗਾਹਕ ਹੈ ਨਹੀਂ ਮੰਡੀ ਤੇ। ਤੇ ਇਸ ਕਰਕੇ ਜਿਵੇਂ ਬਿਜਾਈ ਦਾ ਕੰਮ ਚੱਲੀ ਜਾਂਦਾ ਨਾ, ਕਣਕ ਦੀ ਬਿਜਾਈ ਦਾ ਜ਼ੋਰ ਆ ਪੂਰਾ, ਇਸ ਕਰਕੇ ਨਾ ਮੰਦਾ ਮੰਡੀ ਤੇ, ਚੰਗਾ ਮਾਲ ਬਹੁਤ ਘੱਟ ਪਹੁੰਚਿਆਗਾ। ਤੇ ਬਾਕੀ ਠੰਡ ਆ ਸਵੇਰੇ, ਇਸ ਕਰਕੇ ਵੀ ਜੇ ਆਪਾਂ ਗੱਲ ਕਰੀਏ ਤਾਂ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਦੋ ਨਾਗਣੇ, ਦੋਨਾਂ ਬਾਰੇ ਪੁੱਛ ਕੇ ਦੇਵਾਂਗਾ। ਇੱਥੇ ਖੜ ਜਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਉੱਚਾ ਬੋਲੀ ਬਾਈ, ਨਾਮ ਦੱਸੀ।
ਨਾਮ ਵਿਜੇ ਕੁਮਾਰੀ, ਵਿਜੇ ਕੁਮਾਰੀ।
ਵਿਜੇ, ਠੀਕ ਆ ਵਿਜੇ। ਜੇ ਆਪਾਂ ਬਾਈ ਆ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਪਹਿਲੇ ਨੰਬਰ ਵਾਲੀ?
ਆ ਤੀਜੇ ਸੂਏ ਹੈ ਜੀ।
ਤੀਜੇ ਸੂਏ। ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਤਿੰਨ ਦੇ ਦੋ ਦਿਨ ਹੋ ਗਏ ਜੀ।
ਦੋ ਦਿਨ। ਤੇ ਵਿਜੇ ਹੁਣ ਦੁੱਧ ਇਸ ਟਾਈਮ ਬਾਈ?
ਦੁੱਧ ਇਸ ਟਾਈਮ ਨੌ ਕਿਲੋ ਤਿਆਰ ਹੈ ਜੀ।
ਨੌ ਕਿਲੋ ਪੂਰਾ ਤਸੱਲੀ ਹੋ ਜੂ?
ਪੂਰਾ ਜੀ।
ਠੀਕ ਆ। ਲੈ ਮਿੱਤਰੋ, ਨੌ ਕਿਲੋ ਦੁੱਧ ਜਿਹੜਾ ਵਿਜੇ ਤਿਆਰ ਦੱਸਦਾ, ਕਹਿੰਦਾ ਦੋ ਕੁ ਦਿਨਾਂ ਦੀ ਸੂਈ ਆ ਤੇ ਤਸੱਲੀ ਤੁਸੀਂ ਕਰਕੇ ਲੈ ਜਾਓ। ਤੇ ਵਿਜੇ ਰੇਟ ਦੀ ਗੱਲ ਆਂਦੀ ਬਈ ਇਹਦੇ?
ਇਹਦਾ ਇੱਕ ਪੰਜ ਪੰਜ ਮੰਗਦੇ ਆ ਜੀ।
ਇੱਕ ਪੰਜ, ਮਾਨਦਾਨ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਮਾਨਦਾਨ ਹੋ ਜਾਊਗਾ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਕਰਦਾ ਬਾਈ। ਤੇ ਜਿਹੜੀ ਬਾਈ ਵਿਜੇ ਦੋ ਨੰਬਰ ਵਾਲੀ ਆ?
ਤੀਜੇ ਸੂਏ ਹੈ ਜੀ।
ਠੀਕ ਆ, ਤੀਜੇ ਸੂਏ। ਠੀਕ ਆ। ਤੇ ਇਹਦੇ ਥੱਲੇ ਬਾਈ ਦੁੱਧ ਕਿੰਨਾ ਕਾ?
ਅੱਠ ਕਿਲੋ ਹੈ ਜੀ।
ਤੋਕੜਾ ਕੀ?
ਤੋਕੜਾ ਜੀ।
ਗੱਬਣ ਹੈਗੀ ਆ?
ਹਾਂਜੀ।
ਗੱਬਣ ਹੈ ਨਹੀਂ।
ਹਾਂਜੀ।
ਠੀਕ ਆ। ਤੀਜੇ ਸੂਏ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਹੋ ਗਿਆ ਜੀ, ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ। ਠੀਕ ਆ ਮਿੱਤਰੋ, ਗੱਬਣ ਹੈ ਨਹੀਂ ਤੇ ਦੁੱਧ ਇਸ ਟਾਈਮ ਅੱਠ ਕਿਲੋ ਤਿਆਰ ਆ।
ਅੱਠ ਕਿਲੋ ਜੀ।
ਤੇ ਇਹਦਾ ਬਾਈ ਰੇਟ ਵੀ ਜੇ?
ਬਹੱਤਰ।
ਬਹੱਤਰ ਹਜ਼ਾਰ, ਮਾਨਦਾਨ ਹੋ ਜੂ?
ਬਹੱਤਰ ਹਜ਼ਾਰ, ਹਾਂਜੀ।
ਠੀਕ ਹੈ। ਲੈ ਮਿੱਤਰੋ, ਮਾਨਦਾਨ ਹੋ ਜੂਗਾ। ਰੇਟ ਬਾਈ ਬਹੱਤਰ ਹਜ਼ਾਰ ਕਰਦਾ, ਮਾਨਦਾਨ ਦੋਨਾਂ ਦਾ ਕਰ ਦੂ। ਜੇ ਚੰਗੇ ਲੱਗੇ ਤਾਂ ਬਾਈ ਵੀਜੇ ਨਾਲ ਇੱਥੇ ਆ ਕੇ ਤੁਸੀਂ ਕਨੈਕਟ ਬਣਾ ਸਕਦੇ ਹੋ। ਤੇ ਬਾਕੀ ਚੰਗਾ ਮਾਲ ਲੈ ਕੇ ਆਇਆ ਵਿਜੇ, ਤੇ ਬਾਕੀ ਸੰਪਰਕ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਬਾਕੀ ਜੇ ਗੱਲ ਕਰੀਏ ਤਾਂ ਮਿੱਤਰੋ ਨਾ ਮਾਲ ਜਿਹੜਾ ਠੀਕ ਠਾਕ ਜੇ ਪਹੁੰਚਿਆ, ਤੇ ਜਿਵੇਂ ਕਹਦੀ ਚੰਗਾ ਮਾਲ, ਟੌਪ ਵਾਲਾ ਮਾਲ ਅੱਜ ਘੱਟ ਆਇਆ, ਤੇ ਕਿਉਂਕਿ ਬਿਜਾਈ ਦਾ ਜ਼ੋਰ ਆ, ਇਸ ਕਰਕੇ ਜਿਹੜਾ ਗਾਹਕ ਘੱਟ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਈ ਜਾਂਦੇ ਹਾਂ, ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਿਓ। ਤੇ ਪੂਰੀ ਡਿਟੇਲ ਲੈ ਕੇ ਦਿੰਦੇ ਤੁਹਾਨੂੰ, ਜਿਹੜੇ ਪਸ਼ੂ ਤੋਰ ਕੇ ਦਿਖਾਈ ਜਾਵਾਂਗੇ। ਤੇ ਇੱਕ ਵਾਰੀ ਮੰਡੀ ਦਾ ਓਵਰਵਿਊ ਚੈੱਕ ਕਰਾ ਦਿਆਂ ਮੈਂ, ਕਿਉਂਕਿ ਜਿਹੜੀ ਮੰਡੀ ਆ ਹਾਲਾਂਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਤੇ ਰਮਦਿੱਤੇ ਵਾਲ ਚੌਂਕ ਦੇ ਵਿੱਚ ਰਹਿ ਜਾਂਦੀ, ਸਰਸਾ ਰੋਡ ਉੱਪਰ ਆ। ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਆ ਕੇ ਪਸ਼ੂ ਦਾ ਜਿਹੜਾ ਵਧੀਆ ਉਹ ਖਰੀਦ ਸਕਦਾ, ਜਾਇਜ਼ ਰੇਟ ਤੇ ਆ, ਤੇ ਚੰਗਾ ਪਸ਼ੂ ਵੀ ਮਿਲ ਜਾਂਦਾ ਤੇ ਮਾੜਾ ਪਸ਼ੂ ਵੀ ਮਿਲ ਜਾਂਦਾ। ਚਾਹੇ ਜਿਹਾ ਮਰਜ਼ੀ ਤੁਸੀਂ ਪਸ਼ੂ ਉੱਥੋਂ ਲੈ ਸਕਦੇ ਹੋ, ਘੱਟ ਰੇਂਜ ਵਾਲਾ ਵੀ ਤੇ ਵੱਧ ਵਾਲਾ ਵੀ।
ਲੈ ਮਿੱਤਰੋ ਨਾ ਇੱਕ ਚੰਗੀ ਝੋਟੀ ਤੋਰ ਕੇ ਦਿਖਾਉਣ ਲੱਗਾ, ਹਰਿਆਣੇ ਚ ਆਈ ਆ ਬਾਈ? ਤੇ ਹਰਿਆਣੇ ਦੀ ਆ, ਟੌਪ ਦੀ ਜਮ ਹਨਾ। ਤੇ ਥਾਂ ਲੇਵਾ ਚੈੱਕ ਕਰੋ ਮਿੱਤਰੋ, ਤੇ ਸਾਰੀ ਮੰਡੀ ਚ ਟੌਪ ਦੀ ਮੱਝ ਮਿਲੀ ਆ ਤੇ ਬਿਲਕੁਲ ਸਾਫ ਲੇਵੇ ਵਾਲੀ। ਮੋੜਦਾ ਬਾਈ ਮੋੜਦਾ। ਤੇ ਚੰਗੇ ਦੁੱਧ ਵਾਲੀ, ਤੇ ਹਰਿਆਣੇ ਦੇ ਵਿੱਚੋਂ ਆਈ ਆ ਜੇ ਆਪਾਂ ਗੱਲ ਕਰ ਲਈਏ ਹਨਾ। ਤੇ ਥਣ ਲੇਵਾ ਬਹੁਤ ਸੋਹਣਾ ਲੱਗਿਆ ਯਾਰ। ਤੇ ਮੈਂ ਆਪਾਂ ਕਹਿ ਦਈਏ ਤੇ ਮਾਲ ਅੱਜ ਚੰਗਾ ਨਹੀਂ ਪਹੁੰਚਿਆ ਸੀ ਬਾਹਲਾ, ਤੇ ਠੀਕ ਜਿਹਾ ਸੀਗਾ। ਤੇ ਆਹ ਜਿਹੜੀ ਮੱਝ ਆ ਨਾ ਸਿਰਾ ਕਰੀ ਜਾਂਦੀ ਹੈ ਜਮਾ ਹਨਾ, ਤੇ ਕੱਲੀ ਜਮਾ ਦੁੱਧ ਵਾਲੀ ਜੇ ਆਪਾਂ ਕਹਿ ਦਈਏ, ਤਾਜੀ ਸੂਈ ਹੋਈ ਆ। ਸਾਹਮਣੇ ਬੱਚਾ ਵੀ ਦੇਖ ਸਕਦੇ ਬੰਨ ਦੇ ਬਾਈ, ਤੇ ਤਾਜੀ ਸੂਈ ਆ, ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ ਹਨਾ। ਤੇ ਕੱਟਾ ਮਗਰ, ਚੰਗੇ ਦੁੱਧ ਵਾਲੀ ਆ, ਟੌਪ ਦੀ ਆ ਜਮਾ ਸਾਰੀ ਮੰਡੀ ਚੋਂ। ਮੰਡੀ 'ਚ ਮੈਨੂੰ ਜਿਵੇਂ ਆਪਾਂ ਕਹਿ ਦਈਏ ਮਾਲ ਬਾਹਲਾ ਚੰਗਾ ਨਜ਼ਰ ਨਹੀਂ ਆਇਆ ਅੱਜ, ਕਿਉਂਕਿ ਮੰਦਾ ਚੱਲ ਰਿਹਾ, ਬਿਜਾਈ ਦਾ ਜ਼ੋਰ ਆ। ਤੇ ਬਾਕੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਮੰਨ ਲਾ ਪਹਿਲਾਂ ਨਾਮ ਦੱਸੀ।
ਦਇਆਨੰਦ।
ਦਿਆਨੰਦ, ਠੀਕ ਆ ਦਿਆਨੰਦ ਬਾਈ, ਜੇ ਆਪਾਂ ਜਿਹੜੀ ਗੱਲ ਕਰ ਲਈ ਝੋਟੀ ਦੀ, ਮੰਨ ਲਾ ਤੋਰ ਕੇ ਦਿਖਾਈ ਆ ਮੱਝ, ਤੇ ਕਿੰਨੇ ਸੂਏ ਇਹ?
ਹਾਂ ਜੀ। ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ। ਕਾਹ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਪੰਦਰਾਂ ਦਿਨ।
ਪੰਦਰਾਂ ਦਿਨ।
ਹਾਂ, ਦੁੱਧ ਇਸ ਟਾਈਮ ਚੌਦਾਂ ਲੀਟਰ।
ਦੁੱਧ ਇਸ ਟਾਈਮ ਕਿੰਨਾ? ਚੌਦਾਂ ਪੂਰਾ ਗਰੰਟੀ ਆ।
ਹਾਂ ਜੀ, ਪੂਰਾ ਗਰੰਟੀ।
ਲੈ ਮਿੱਤਰੋ ਬਾਈ ਚੌਦਾਂ ਕਿਲੋ ਦੁੱਧ ਕਹਿੰਦਾ, ਤੇ ਬਾਕੀ ਇਹ ਮੱਝ ਵੀ ਦੱਸਦੀ ਆ, ਭਾਂਡਾ ਚੰਗਾ ਲੱਗਿਆ ਤੇ ਹਰਿਆਣੇ ਦੀ ਆ, ਕੱਦ ਕਾਠ ਵਧੀਆ, ਤੇ ਪੰਦਰਾਂ ਕੁ ਦਿਨਾਂ ਦੀ ਸੂਈ ਆ, ਚੌਦਾਂ ਕਿਲੋ ਦੁੱਧ ਜਿਹੜਾ ਬਾਈ ਕਹਿੰਦਾ ਤਿਆਰ ਆ। ਤੇ ਦਇਆਨੰਦ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ ਇੱਕ ਚਾਲੀ ਹੈ ਜੀ।
ਇੱਕ ਚਾਲੀ, ਮਾਨਤਾਨ ਹੋ ਜਾਊਗਾ?
ਹਾਂ ਹਾਂ ਜੀ।
ਠੀਕ ਆ, ਰੇਟ ਬਾਈ ਕਰਦਾ ਇੱਕ ਚਾਲੀ, ਮਾਨਤਾਨ ਹੋ ਜਾਊਗਾ। ਤੇ ਆ ਕੇ ਤੁਸੀਂ ਇੱਥੇ ਬਾਈ ਨਾਲ ਸੰਪਰਕ ਬਣਾ ਸਕਦੇ ਹੋ। ਤੇ ਚੰਗੀ ਝੋਟੀ ਦੁੱਧ ਵਾਲੀ, ਤੇ ਬਾਕੀ ਕੋਈ ਕਮੀ ਮੈਨੂੰ ਤਾਂ ਲੱਗੀ ਨਹੀਂ, ਜੇ ਤੁਹਾਨੂੰ ਲੱਗੀ ਤਾਂ ਕਮੈਂਟ ਕਰਕੇ ਮਿੱਤਰੋ ਜਰੂਰ ਦੱਸਿਓ। ਲੈ ਵੀ ਮਿੱਤਰੋ ਨਾ ਇੱਕ ਟੌਪ ਦੀ ਝੋਟੀ ਤੋਰ ਕੇ ਦਿਖਾਉਣ ਲੱਗਿਆ, ਤੇ ਝੋਟੀ ਵੀ ਕੀ ਹੈ ਨਾ, ਮੈਂ ਕਿਹਾ ਬਰੀਡ ਦਾ ਜਿਹੜਾ ਕੱਟਾ ਤੁਹਾਨੂੰ ਉਹ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਇੱਕ ਵਾਰੀ ਤੁਰਦੀ ਚੈੱਕ ਕਰ ਲਓ ਜਿਹੜੀ ਝੋਟੀ ਆ, ਥਣ ਲੇਵਾ ਬਿਲਕੁਲ ਸਾਫ ਆ ਤੇ ਚੰਗੇ ਦੁੱਧ ਵਾਲੀ ਆ। ਚੰਗੇ ਦੁੱਧ ਦੀ ਜਿਹੜੀ ਆਪਾਂ ਉਮੀਦ ਲਾ ਕੇ ਬਾਈ ਚੱਲਿਆ, ਤੇ ਦੁੱਧ ਚੰਗਾ ਕੱਢੂ ਝੋਟੀ। ਜੇ ਭਾਂਡਾ ਆਪਾਂ ਗੱਲ ਕਰੀਏ ਨਾ ਦੱਸਦਾ ਜਾਵਾਂ, ਬਹਿ ਬਹਿ ਕਰਦੀ ਫਿਰਦੀ ਮੰਡੀ। ਥਣਾਂ ਦਾ ਗੈਪ ਸਾਈਡ ਤੋਂ ਚੈੱਕ ਕਰ ਲਓ, ਤੇ ਬਹੁਤ ਹੀ ਸੋਹਣਾ ਗੈਪ ਆ। ਤੇ ਬਾਕੀ ਜਿਹੜਾ ਕੱਟਾ ਨਸਲ ਦਾ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣਾ, ਮੋਹਰਾ ਨਸਲ ਵੀ ਕੀ ਚੀਜ਼ ਆ ਹਨਾ। ਤੇ ਬਾਕੀ ਆ ਖੜਾ ਮਿੱਤਰੋ, ਦਰਸ਼ਨ ਕਰ ਲਓ ਕੱਟੇ ਦੇ, ਤੇ ਜਮਾ ਕਮਾਲ ਕਰੀ ਪਈ ਹਨਾ। ਐ ਹੁੰਦਾ ਬਰੀਡ, ਬਰੀਡ ਤਾਂ ਬਰੀਡ ਹੀ ਹੈ ਹਨਾ, ਅਲੱਗ ਹੀ ਦਿੰਦਾ। ਤੇ ਹੈ ਵੀ ਜੈਡ ਬਲੈਕ ਵਾਂਗੂ, ਥੋੜੇ ਜਿਹੇ ਵਾਲ ਜੇ ਆਪਾਂ ਗੱਲ ਕਰ ਲਈਏ ਤਾਂ ਵਾਈਟ ਆ। ਤੇ ਪੁੱਠਾ ਪੱਠਾ ਦਿਖਾਵਾਂ ਤੁਹਾਨੂੰ ਨਾ, ਚੜਾਈ ਦੇਖੋ ਪੁੱਠੇ ਦੀ, ਤੇ ਚੜਾਈ ਦੇਖੋ ਪੁੱਠੇ ਦੀ ਹਨਾ। ਤੇ ਬਹੁਤ ਸੋਹਣਾ ਜਿਹੜਾ ਬੱਚਾ ਇਹਨੇ ਤਿਆਰ ਹੋਣਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੰਪੀਟੀਸ਼ਨ ਨੇ ਲੜਨਾ। ਤੇ ਵਧੀਆ ਜੇ ਆਪਾਂ ਗੱਲ ਕਰ ਲਈਏ ਬੱਚਾ ਬਰੀਡ ਦਾ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਕੀ ਗੱਲਬਾਤ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਗੁਰਪ੍ਰੀਤ ਸਿੰਘ ਬਾਈ।
ਠੀਕ ਆ। ਤੇ ਗੁਰਪ੍ਰੀਤ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ। ਤੇ ਬਾਈ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਇਹਨੂੰ ਜੀ ਦਸ ਦਿਨ ਜੀ।
ਦਸ ਦਿਨ। ਤੇ ਬਾਈ ਕੱਟੇ ਦੀ ਕੀ ਗੱਲਬਾਤ ਆ, ਤੂੰ ਕਹਿੰਦਾ ਸੀਗਾ?
ਇਹ ਜਮਾ ਸਿਰਾ ਬਾਈ ਜਮਾ।
ਸਿਰਾ, ਠੀਕ ਆ।
ਹਾਂਜੀ, ਸਭ ਕੋ ਪ੍ਰੂਫ ਆ ਜੀ।
ਤੇ ਪ੍ਰੂਫ ਹੈਗੇ ਕਿਸੇ ਨਹੀਂ? ਠੀਕ ਆ। ਲੈ ਮਿੱਤਰੋ ਪ੍ਰੂਫ ਵੀ ਮਿਲਣਗੇ ਕੱਟੇ ਦੇ, ਜੇ ਕਿਸੇ ਭਰਾ ਨੇ ਮੰਨ ਲਾ ਝੋਟੀ ਖਰੀਦਣੀ ਆ ਤੇ ਇਸ ਟਾਈਮ ਬਈ ਦੁੱਧ ਹੁਣ ਕਿੰਨਾ ਗੁਰਪ੍ਰੀਤ ਤਿਆਰ ਆ ਪੂਰਾ?
ਹੁਣ ਇਸ ਟਾਈਮ ਚੌਦਾਂ ਲੀਟਰ ਤਿਆਰ ਆ ਜੀ, ਕੰਡੇ ਵਾਲਾ ਜੀ।
ਠੀਕ ਆ। ਲੈ ਮਿੱਤਰੋ, ਕੰਡੇ ਵਾਲਾ ਦੁੱਧ ਜਿਹੜਾ ਚੌਦਾਂ ਲੀਟਰ ਤਿਆਰ ਆ ਤੇ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਯਾਰ ਦਸ ਦਾ ਮੈਂ ਦਾ ਭਾਂਡਾ ਵੀ ਹਨਾ ਵੀ ਚੌਦਾਂ ਲੀਟਰ ਹੈਗਾ। ਤੇ ਜੇ ਕਿਸੇ ਭਰਾ ਦਾ ਮਨ ਨਹੀਂ ਖੜਦਾ ਤੇ ਉਹ ਵੀ ਤਸੱਲੀ ਕਰਕੇ ਬਾਈ ਦੋ ਡੰਗ ਤਿੰਨ ਡੰਗ ਚੋਕੇ ਘਰੇ ਫੇਰ ਲਿਜਾ ਸਕਦਾ, ਤਸੱਲੀ ਕਰ ਲੈ, ਇੱਥੇ ਆ ਕੇ ਬਾਈ ਨੂੰ ਮਿਲ ਲੈ।
ਦੋ ਡੰਗ ਚੋ ਕੇ ਲਿਆ ਸਕਦਾ।
ਤੇ ਕੱਟਾ ਜੇ ਆਪਾਂ ਗੱਲ ਕਰ ਲਈ ਤਾਂ ਬਰੀਡ ਦਾ ਪੂਰਾ। ਤੇ ਕਿੰਨੇ ਦਿਨਾਂ ਸੂਈ ਕਹਿੰਦੇ ਬਾਈ?
ਅੱਜ ਨੂੰ ਦਸਵਾਂ ਦਿਨ ਆ ਸੂਈ ਨੂੰ।
ਦਸ ਦਿਨਾਂ ਦਾ ਤੁਸੀਂ ਬੱਚਾ ਦੇਖ ਲਓ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਹਨਾ ਵੀ ਦਸ ਦਿਨਾਂ ਦਾ ਬੱਚਾ ਤਾਂ ਮੰਨ ਲਓ ਕਿੰਨਾ ਵਧੀਆ ਹਨਾ ਬਰੀਡ ਦਾ। ਤੇ ਇਸੇ ਦੀ ਮੁੱਲ ਆ ਸਾਰਾ। ਤੇ ਬਾਈ ਰੇਟ ਕੀ ਕਰਤਾ ਗੁਰਪ੍ਰੀਤ ਦਾ?
ਇਹਦਾ ਇੱਕ ਦਸ ਆ ਜੀ।
ਇੱਕ ਦਸ, ਮਾਨਤਾਨ ਹੋ ਜਾਊਗਾ?
ਹਾਂਜੀ
ਠੀਕ ਆ। ਲੈ ਮਿੱਤਰੋ, ਮਾਨਤਾਨ ਹੋ ਜਾਊਗਾ, ਇੱਕ ਲੱਖ ਤੇ ਦਸ ਹਜ਼ਾਰ ਰੇਟ ਆ। ਤੇ ਬਾਕੀ ਤੁਸੀਂ ਆ ਕੇ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ ਗੁਰਪ੍ਰੀਤ ਨਾਲ। ਤੇ ਚੰਗੀ ਝੋਟੀ ਜੇ ਆਪਾਂ ਗੱਲ ਕਰ ਲਈ ਹਨਾ, ਚੰਗੇ ਦੁੱਧ ਵਾਲੀ, ਤੇ ਇੱਕ ਲੱਖ ਤੇ ਦਸ ਹਜ਼ਾਰ ਰੇਟ ਕਰਦਾ ਬਾਈ, ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਪੂਰੀ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ ਹਨਾ। ਜੇ ਆਪਾਂ ਪੈਸੇ ਲਾਉਣੇ ਆ, ਬਰੀਡ ਤਿਆਰ ਕਰਨੀ ਹੈ ਘਰੇ ਹਨਾ, ਜਿਵੇਂ ਮੰਨ ਕੇ ਚੱਲ ਕਿਸੇ ਨੇ ਬੱਚਾ ਮੰਨ ਲਾ ਕੰਪੀਟੀਸ਼ਨ ਵਾਸਤੇ, ਜਿਵੇਂ ਹੁਣ ਧਨੌਲੇ ਮੇਲਾ ਹੋਊਗਾ ਤਾਂ ਉੱਥੇ ਲੈ ਕੇ ਜਾਣਾ, ਤਾਂ ਝੋਟੀ ਖਰੀਦ ਸਕਦਾ, ਤਾਂ ਬੱਚਾ ਇਹ ਰਿੰਗ ਦੇ ਵਿੱਚ ਲਾ ਸਕਦਾ ਜ਼ੀਰੋ ਤੋਂ ਛੇ ਮਹੀਨੇ ਵਾਲੇ ਤੱਕ, ਤਾਂ ਉਹ 'ਚ ਵੀ ਇਹ ਜਿਹੜਾ ਨਾਮ ਚੱਕ ਲੂਗਾ, ਕਿਉਂਕਿ ਹਜੇ ਦਸ ਪੰਦਰਾਂ ਦਿਨਾਂ ਦੀ, ਦਸ ਕੁ ਦਿਨਾਂ ਦਾ ਵਧੀਆ ਬੱਚਾ ਤਿਆਰ ਹੋਇਆ। ਤੇ ਬਾਕੀ ਬਾਈ ਗੁਰਪ੍ਰੀਤ ਨੂੰ ਇੱਥੇ ਆ ਕੇ ਤੁਸੀਂ ਮਿਲ ਲਿਓ। ਚੰਗੀ ਝੋਟੀ, ਚੰਗੇ ਦੁੱਧ ਵਾਲੀ, ਤਾਂ ਇਹੋ ਜਿਹੇ ਜਾਨਵਰ ਦੋਸਤੋ ਰੱਖਿਆ ਕਰੋ ਸਾਰੀ ਮੰਡੀ ਦੇ ਵਿੱਚ। ਤਾਂ ਇੱਕ ਝੋਟੀ ਵਧੀਆ ਦਿਸੀ ਆ, ਤੇ ਨਹੀਂ ਤਾਂ ਮੰਨ ਕੇ ਚਲੋ ਅੱਜ ਮਾਲ ਤਾਂ ਬਾਹਲਾ ਵਧੀਆ ਨਹੀਂ। ਤੇ ਗੁਰਪ੍ਰੀਤ, ਮੰਡੀ ਦਾ ਬਾਈ ਕੀ ਮਾਹੌਲ ਅੱਜ? ਮਾਲ ਬਾਹਲਾ ਵਧੀਆ ਨਹੀਂ ਹੈਗਾ, ਕੀ ਗੱਲ ਆ?
ਹਾਂਜੀ ਹਾਂਜੀ, ਇਹੀ ਇੱਕ ਕਲਾਸ ਸੀ।
ਨਹੀਂ ਮੰਨ ਲਾ ਵੀ ਇੰਨਾ ਮਾਲ ਟੌਪ ਨਹੀਂ ਆਇਆ ਹਨਾ।
ਨਹੀਂ, ਟੌਪ ਨਹੀਂ ਆ ਜੀ ਮਾਲ।
ਠੀਕ ਆ, ਵੀ ਟੁੱਟ ਭੱਜ ਹੀ ਹੈ ਜਿਵੇਂ ਕਹਦੀ ਹਨਾ।
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਮੰਦਾ ਸੀ ਅੱਜ।
ਤੇ ਮੰਦਾ ਕਿਵੇਂ ਤੇਜੀ ਆ? ਜਿਵੇਂ ਬਿਜਾਈ ਬਜੂਈ ਦਾ ਜ਼ੋਰ ਆ ਹਨਾ।
ਹਾਂਜੀ ਹਾਂਜੀ
ਠੀਕ ਆ, ਬਿਜਾਈ ਦਾ ਜ਼ੋਰ ਕਰਕੇ ਨਾ ਬਾਈ ਮੰਦਾ ਹੈਗਾ। ਹਜੇ ਮੰਨ ਕੇ ਚੱਲ ਵੀ ਘੱਟੋ ਘੱਟ ਪੰਦਰਾਂ ਦਿਨਾਂ ਨੂੰ ਚੱਲੂ ਕੰਮ ਹਨਾ, ਪੰਦਰਾਂ ਦਿਨਾਂ ਨੂੰ ਚੱਲੂਗਾ ਕੰਮ, ਤਾਂ ਕਰਕੇ ਜਿਹੜਾ ਗਾਹਕ ਵੀ ਥੋੜ੍ਹਾ ਜਿਹਾ ਘੱਟ ਹੈ ਤੇ ਮਾਲ ਵੀ ਵਧੀਆ ਘੱਟ ਪਹੁੰਚਿਆ, ਇਸ ਕਰਕੇ ਜਿਹੜੇ ਕਿਸਾਨ ਭਰਾ ਨੇ ਥੋੜ੍ਹਾ ਜਿਹਾ ਬਿਜਾਈ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ।
ਤੇ ਬਾਕੀ ਬਾਈ ਗੁਰਪ੍ਰੀਤ ਨਾਲ ਇੱਥੇ ਆ ਕੇ ਤੁਸੀਂ ਕਨੈਕਟ ਬਣਾ ਸਕਦੇ ਹੋ। ਲੈ ਮਿੱਤਰੋ ਨੇ ਇੱਕ ਝੋਟੀ ਦਿਖਾਉਣਾ ਮਿੱਤਰੋ ਟੌਪ ਦੀ, ਤੇ ਥਣ ਲੇਵਾ ਯਾਰ ਬਾਂਦਰ ਨਾ ਇੱਕ ਨੰਬਰ ਆ, ਬਿਲਕੁਲ ਸਾਫ ਥਣ ਲੇਵਾ। ਤੇ ਮੋੜਦਾ ਬਾਈ, ਤੇ ਚੰਗੀ ਸਕੀਨ ਆ, ਕੁੰਡੀ ਆ, ਫਸਵੇਂ ਲੇਵੇ ਦੀ ਆ, ਟਾਈਟ ਲੇਵੇ ਦੀ ਆ, ਠੀਕ ਆ। ਤੇ ਬਾਕੀ ਸਪੇਸ ਦੇਖ ਲਓ ਥਣਾਂ ਦਾ, ਤੇ ਪੂਰੀ ਸਕੀਨ ਝੋਟੀ ਆ, ਤਾਜੀ ਸੂਈ ਹੋਈ ਆ। ਜੇ ਆਪਾਂ ਗੱਲ ਕਰ ਲਈ ਇੱਕ ਵਾਰੀ ਸਾਈਡ ਤੋਂ ਮੈਂ ਦਿਖਾ ਦਿਆਂ ਤਾਂ ਥਣ ਲੇਵਾ ਬਹੁਤ ਸੋਹਣਾ ਲੱਗਿਆ ਕੰਮ ਦਾ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਚੰਗੀ ਝੋਟੀ ਆ। ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਤੁਸੀਂ ਮਗਰੋਂ ਵੀ ਦੇਖ ਲਓ ਨਾ, ਟਾਈਟ ਲੇਵਾ, ਪੱਟਾਂ ਦੇ ਵਿੱਚ ਫਸਵਾਂ ਜਮਾ ਹਨਾ, ਦੁੱਧ ਵਾਲੀ ਝੋਟੀ ਹੈਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ।
ਨਾਂ ਗੱਗੀ ਹੈ ਜੀ।
ਗੱਗੀ, ਠੀਕ ਆ ਗੱਗੀ ਬਾਈ, ਜਿਹੜੀ ਆਪਾਂ ਝੋਟੀ ਦਿਖਾਈ ਆ, ਮੰਨ ਲਾ ਕਿੰਨੇ ਟਾਈਮ ਦੀ ਆ ਸੂਈ ਹੋਈ?
ਹਾਂਜੀ। ਇਹ ਇਹ ਮਹੀਨਾ ਸੂਈ ਨੂੰ ਹੋ ਗਿਆ ਜੀ।
ਇੱਕ ਮਹੀਨਾ, ਠੀਕ ਹੈ।
ਹਾਂਜੀ।
ਮੈਂ ਸੂਏ ਗੱਗੀ?
ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਦੁੱਧ ਇਸ ਟਾਈਮ ਬਾਈ ਪੂਰਾ?
ਦੁੱਧ ਗਿਆਰਾਂ ਕਿਲੋ ਜੀ। ਹਾਂਜੀ, ਪੂਰਾ ਮਿਣਵਾ ਜੀ।
ਲੈ ਮਿੱਤਰੋ, ਗਿਆਰਾਂ ਕਿਲੋ ਦੁੱਧ ਆ ਤੇ ਤਾਜੀ ਸੂਈ ਹੋਈ ਆ ਮਹੀਨੇ ਕੁ ਦੀ ਮੰਨ ਕੇ ਚੱਲ ਹਨਾ। ਬੱਚਾ ਸਾਹਮਣੇ ਖੜਾ ਤੇ ਗਿਆਰਾਂ ਕਿਲੋ ਬਾਈ ਕਹਿੰਦਾ ਦੁੱਧ ਗੱਗੀ ਕਹਿੰਦਾ ਤਿਆਰ ਆ ਤੇ ਗਰੰਟੀ ਆ ਪੂਰੀ ਬਾਈ?
ਪੂਰੀ ਗਾਰੰਟੀ, ਘਰੇ ਜੋ ਕੇ ਲੈ ਜਾ ਬੰਦਾ ਜੀ।
ਪੂਰੀ ਘਰੇ ਵੀ ਗਰੰਟੀ ਆ, ਕਹਿੰਦਾ ਇੱਥੇ ਵੀ ਜੋਖ ਕੇ ਫੇਰ ਲਾਈਓ ਕਿਉਂਕਿ ਪੈਸੇ ਲਾਉਣੇ ਹੁੰਦੇ ਆਪਾਂ। ਤੇ ਗੱਗੀ ਬਾਈ ਰੇਟ ਦੀ ਗੱਲ ਆਂਦੀ ਹੈ, ਰੇਟ ਕੀ ਕਰਦਾ?
ਰੇਟ ਪਚਾਨਵੇਂ ਕਰਦੇ ਜੀ।
ਪਚਾਨਵੇਂ ਹਜ਼ਾਰ, ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਆ। ਲੈ ਮਿੱਤਰੋ, ਰੇਟ ਬਾਈ ਪਚਾਨਵੇਂ ਹਜ਼ਾਰ ਕਰਦਾ, ਮਾਨਤਾਨ ਹੋ ਜੂ। ਝੋਟੀ ਚੰਗੀ ਆ ਮਿੱਤਰੋ, ਟਾਇਟ ਲੇਵੇ ਦੀ ਆ ਤੇ ਮਗਰੋਂ ਵੀ ਜਿਹੜਾ ਥਣਾਂ ਦਾ ਸਾਈਜ਼ ਆ ਪੂਰਾ ਸੋਹਣਾ ਗਾ। ਸਾਹਮਣੇ ਬੱਚਾ ਦੇਖ ਸਕਦੇ ਹੋ, ਇੱਕ ਮਹੀਨੇ ਸੂਈ ਹੋਈ ਆ, ਗਿਆਰਾਂ ਕਿਲੋ ਹੁਣ ਦੁੱਧ ਕਹਿੰਦਾ ਤਿਆਰ ਆ ਬਾਈ ਕਹਿੰਦਾ। ਬਾਕੀ ਪੂਰੀ ਤਸੱਲੀ ਕਰਕੇ ਫੇਰ ਖਰੀਦ ਲਓ ਕਿਉਂਕਿ ਮਾਨਤਾਨ ਹੋ ਜੂ ਬਾਈ।
ਹਾਂਜੀ, ਪੂਰਾ ਹੋ ਜੂਗਾ ਜੀ।
ਠੀਕ ਆ, ਬਾਈ ਕਹਿੰਦਾ ਮਾਨਤਾਨ ਪੂਰਾ ਕਰ ਦਿਆਂਗੇ ਤੇ ਬਾਕੀ ਰੇਟ ਤਾਂ ਮੰਡੀ ਹਿਸਾਬ ਮਿੱਤਰੋ ਕਰਨਾ ਪੈਂਦਾ ਹਨਾ। ਤੇ ਗੈਪ ਥਣਾਂ ਦਾ ਬਹੁਤ ਸੋਹਣਾ, ਬਹੁਤ ਚੰਗੀ ਝੋਟੀ ਮਾਨਸਾ ਪਸ਼ੂ ਮੰਡੀ ਤੇ ਲੈ ਕੇ ਪਹੁੰਚੇ ਸੀ ਬਾਈ ਤੇ ਬਾਕੀ ਬਾਈਆਂ ਨਾਲ ਇੱਥੇ ਸੰਪਰਕ ਬਣਾ ਸਕਦੇ ਹੋ। ਬਾਕੀ ਮਿੱਤਰੋ ਮਾਲ ਜਿਹੜਾ ਟੌਪ ਦਾ ਘੱਟ ਪਹੁੰਚੇ ਜੇ ਆਪਾਂ ਗੱਲ ਕਰ ਲਈ ਹਨਾ, ਤੇ ਜਿਵੇਂ ਆਪਾਂ ਚੰਗੀਆਂ ਝੋਟੀਆਂ ਬਹੁਤ ਹੀ ਘੱਟ ਪਹੁੰਚੀਆਂ ਅੱਜ ਤੇ ਇਸ ਕਰਕੇ ਤਾਂ ਪਸ਼ੂ ਮੰਡੀ ਜਿਹੜੀ ਮਾਨਸਾ ਬਹੁਤ ਭਰਦੀ ਹੁੰਦੀ ਸੀ, ਅੱਜ ਥੋੜੀ ਜਿਹੀ ਭਰੀ ਵੀ ਘੱਟ ਆ ਜੇ ਆਪਾਂ ਦਿਖਾਈਏ ਤੁਹਾਨੂੰ ਹਨਾ। ਤੇ ਮੰਦਾ ਗਾ ਕਿਉਂਕਿ ਕਣਕ ਬੀਜਣ ਦਾ ਕਰਕੇ, ਇਸ ਕਰਕੇ। ਤੇ ਗਾਵਾਂ ਬਹੁਤ ਆਈਆਂ ਨੇ ਜੇ ਆਪਾਂ ਗੱਲ ਕਰ ਲਈਏ, ਗਾਵਾਂ ਜਿਹੜੀਆਂ ਚੰਗੀਆਂ ਬਹੁਤ ਆਈਆਂ। ਤੇ ਬਾਕੀ ਮਿੱਤਰੋ ਜੇ ਆਪਾਂ ਗੱਲ ਕਰ ਲਈਏ ਤੋਕੜਾ ਗੱਭਣਾਂ ਵੀ ਪਹੁੰਚੀਆਂ ਹੋਈਆਂ ਨੇ ਤੇ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿਆਂ। ਲੈ ਮਿੱਤਰੋ ਨੇ ਇੱਕ ਝੋਟੀ ਤੋਰ ਕੇ ਦਿਖਾਉਂਦੇ ਆ, ਕੱਦ ਕਾਠ ਜੇ ਆਪਾਂ ਗੱਲ ਕਰ ਲਈ ਨਾ, ਸਿਰਾ ਗੱਲਬਾਤ ਆ ਹਨਾ। ਤੇ ਬਾਕੀ ਥਣਾ ਸਪੇਸ ਵੀ ਜੇ ਤਾਂ ਪੂਰਾ ਗਾ, ਮੰਨ ਲਓ ਵਧੀਆ ਫਲੀਆਂ ਵਰਗੇ ਥਣ ਲੱਗੇ ਆ, ਪਤਲੇ ਬਰੀਕ ਜਾਵਾਂ, ਸਪੇਸ ਚੰਗਾ, ਦੁੱਧ ਵਾਲੀ ਝੋਟੀ ਆ। ਤੇ ਬਾਕੀ ਕੱਦ ਕੁੱਦ ਦੀ ਗੱਲ ਕਰੀਏ ਤਾਂ ਅੰਤ ਹੀ ਨਹੀਂ, ਤਾਜੀ ਸੂਈ ਹੋਈ ਸਾਹਮਣੇ ਬੱਚਾ ਤੁਸੀਂ ਦੇਖ ਲਓ। ਤੇ ਬਾਕੀ ਆਪਾਂ ਪੂਰੀ ਗੱਲਬਾਤ ਹੈ ਜੇ ਬਾਈ ਨਾਲ ਕਰਵਾਵਾਂਗੇ। ਤੇ ਇੱਕ ਵਾਰੀ ਨਾ ਲੇਵੇ ਦੇ ਦਰਸ਼ਨ ਕਰ ਲਓ ਤੇ ਬਾਕੀ ਸਾਹਮਣੇ ਜੇ ਤੁਸੀਂ ਦੇਖ ਵੀ ਸਕਦੇ ਹੋ ਬੱਚਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਜਸਪਾਲ ਸਿੰਘ ਹੈ, ਪਿੰਡ ਅਲੀਕਾ ਹੈ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਹੈ ਬਾਈ।
ਠੀਕ ਠੀਕ ਹੈ, ਹਰਿਆਣੇ ਚੋਂ।
ਹਾਂ।
ਠੀਕ ਆ। ਤੇ ਜਸਪਾਲ, ਜਸਪਾਲ ਬਾਈ ਝੋਟੀ ਦੀ ਗੱਲ ਕਰ ਲਈ ਆਪਾਂ, ਕਿੰਨਵੇਂ ਸੂਏ ਆ?
ਹਾਂਜੀ ਹਾਂਜੀ। ਇਹ ਦੂਜੇ ਹੈ ਬਾਈ।
ਦੂਜੇ ਸੂਏ।
ਹਾਂਜੀ।
ਤੇ ਬਾਈ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਇਹ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਬਾਈ।
ਬਾਰਾਂ ਤੇਰਾਂ ਦਿਨਾਂ ਸੂਈ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਪਿੰਡ ਬਾਈ ਦਾ ਅਲੀ ਕੇ?
ਹਾਂ, ਅਲੀਕਾ, ਅਲੀਕਾ ਹਰਿਆਣੇ ਚ।
ਠੀਕ ਹੈ, ਰਤੀਏ ਆਮ ਰਤੀਏ ਦੇ ਕੋਲੇ ਰਹਿ ਗਿਆ, ਰਤੀਏ ਦੇ ਕੋਲੇ ਰਹਿ ਗਿਆ, ਦਸ ਕਿਲੋਮੀਟਰ ਦੂਰ ਆ ਰਤੀਏ ਤੋਂ ਅਲੀਕਾ ਪਿੰਡ ਆ ਬਾਈ ਦਾ, ਜ਼ਿਲ੍ਹਾ ਫਤਿਹਾਬਾਦ ਆ?
ਹਾਂਜੀ ਹਾਂਜੀ ਹਾਂਜੀ, ਰਤੀਆ। ਹਾਂਜੀ ਹਾਂਜੀ।
ਜ਼ਿਲ੍ਹਾ ਫਤਿਹਾਬਾਦ ਆ ਤੇ ਹਰਿਆਣੇ ਦੇ ਵਿੱਚੋਂ ਆਇਆ। ਤੇ ਬਾਕੀ ਬਾਈ ਮੰਨ ਲਾ ਹੁਣ ਦੁੱਧ ਇਸ ਟਾਈਮ ਕਿੰਨਾ ਗਾ?
ਦੁੱਧ ਚੌਦਾਂ ਪੰਦਰਾਂ ਲੀਟਰ ਤਿਆਰ ਹੈ ਬਾਈ।
ਚੌਦਾਂ ਪੰਦਰਾਂ ਲੀਟਰ ਤਿਆਰ ਆ। ਠੀਕ ਆ। ਤੇ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਦਾ?
ਰੇਟ
ਇੱਕ ਲੱਖ ਸੱਤਰ ਹਜ਼ਾਰ। ਠੀਕ ਆ, ਇੱਕ ਲੱਖ ਤੇ ਸੱਤਰ ਹਜ਼ਾਰ ਬਾਈ ਰੇਟ ਕਰਦਾ। ਠੀਕ ਆ, ਰੇਟ ਥੋੜਾ ਜਿਹਾ ਬੜਾ ਜਾਇਜ਼ ਕਰੀ ਜਾਂਦਾ ਤੇ ਬਾਕੀ ਮਾਨਤਾਨ ਹੋ ਜੂ ਬਾਈ?
ਹਾਂ ਹਾਂ, ਹੋ ਜੂ ਮੌਕੇ ਤੇ ਕੋਈ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ, ਕਿਉਂਕਿ ਝੋਟੀ ਜੇ ਆਪਾਂ ਗੱਲ ਕਰ ਲਈਏ ਸਕੀਨ ਆ ਪੂਰੀ, ਠੰਡੀ ਸੀਲ ਆ, ਤਾਈਓ ਰਸਤਾ ਛੱਡ ਕੇ ਖੜਾਈ ਖੜੀ ਆ ਤੇ ਤਾਜ਼ੀ ਸੂਈ ਹੋਈ ਆ। ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਮੌਕੇ ਦਾ ਤਿਆਰ ਆ। ਤੇ ਬਾਕੀ ਤੁਸੀਂ ਆ ਕੇ ਇੱਥੇ ਬਾਈ ਨਾਲ ਸੰਪਰਕ ਬਣਾ ਸਕਦੇ ਹੋ। ਤੇ ਚੰਗੀ ਝੋਟੀ ਹੈਗੀ, ਥਣ ਲੇਵਾ ਸਾਫ ਆ ਤੇ ਦੁੱਧ ਬਾਈ ਹੋਰ ਵਧੂਗੀ।
ਨੰਬਰ ਦੇ। ਹਾਂ ਹਾਂ, ਸੋਲਾਂ ਤੇ ਜਾਊਗਾ।
ਠੀਕ ਆ, ਦੁੱਧ ਬਾਈ ਕਹਿੰਦਾ ਸੋਲਾਂ ਕਿਲੋ ਕਰ ਜੂਗੀ। ਬਾਕੀ ਟਾਇਟ ਲੇਵਾ ਤੇ ਕੱਦ ਕੱਦ ਬਾਠ ਝੋਟੀ ਦਾ ਨਾ ਪੂਰਾ, ਜੇ ਆਪਾਂ ਗੱਲ ਕਰ ਲਈਏ ਤਾਂ ਚੰਗੀ ਝੋਟੀ ਚੰਗੇ ਦੁੱਧ ਵਾਲੀ ਆ। ਤੇ ਬਾਕੀ ਤੁਸੀਂ ਦਰਸ਼ਨ ਕਰ ਲਓ ਇੱਕ ਵਾਰੀ, ਇੱਕ ਵਾਰ ਹੋਰ ਤੁਰਦੀ ਦਿਖਾਈ ਤੁਹਾਨੂੰ। ਤੇ ਥਣਾ ਸਪੇਸ ਜਿਹੜਾ ਬਹੁਤ ਸੋਹਣਾ ਗਾ। ਤੇ ਬਾਕੀ ਬਾਈ ਨਾਲ ਇੱਥੇ ਆ ਕੇ ਸੰਪਰਕ ਤੁਸੀਂ ਬਣਾ ਸਕਦੇ ਹੋ। ਬਾਕੀ ਮਿੱਤਰੋ, ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤਾਂ ਕਿ ਆਪਾਂ ਹਰ ਮੰਡੀ ਤੇ ਹਰ ਸ਼ੁੱਕਰਵਾਰ ਤੁਹਾਨੂੰ ਮਿਲਦੇ ਰਹਿੰਦੇ ਆ। ਮਾਨਸਾ ਜਿਹੜੀ ਮੰਡੀ ਆ, ਤੇ ਬਾਕੀ ਤੁਸੀਂ ਓਵਰਵਿਊ ਵੀ ਦੇਖਿਆ ਮੰਡੀ ਦਾ। ਤੇ ਤੰਬੂ ਜਿਹੜੇ ਹਟਾਤੇ ਕਿਉਂਕਿ ਹੁਣ ਸਰਦੀ ਦਾ ਮੌਸਮ ਆ ਤੇ ਠੰਡ ਕਰਕੇ ਥੋੜਾ ਜਿਹਾ ਕਣਕ ਦੀ ਬਿਜਾਈ ਜਿਹੜੀ ਫੁੱਲ ਜ਼ੋਰ ਕਰਕੇ ਮੰਡੀ ਦਾ ਸੀਜ਼ਨ ਆ ਜਿਹੜਾ ਆਫ ਰਿਹਾ, ਅੱਜ ਮੰਦਾ ਰਿਹਾ, ਗਾਹਕ ਘੱਟ ਆਇਆ ਤੇ ਪਸ਼ੂ ਜਿਵੇਂ ਆਪਾਂ ਕਹਦੇ ਉਵੇਂ ਖੜੇ ਨੇ। ਰੇਟ ਲੋਕ ਫਿਰ ਵੀ ਜਾਇਜ਼ ਕਰੀ ਜਾਂਦੇ ਹਨਾ, ਨਜਾਇਜ਼ ਆ ਨਜਾਇਜ਼ ਰੇਟ ਫਿਰ ਵੀ ਕਰੀ ਜਾਂਦੇ ਨੇ, ਪਰ ਮਾਲ ਆ ਜਿਹੜਾ ਨਹੀਂ ਵਿਕ ਸਕਿਆ। ਤੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਬਾਕੀ ਆਪਾਂ ਮਿਲਾਂਗੇ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।